ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਸਾਰੇ ਜਾਣੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਸਵਾਗਤ ਹੈ ਤੁਹਾਡਾ ਸਾਡੇ YouTube channel ਤੇ Mister and Missus Sibia Couple। ਤੇ ਅੱਜ ਦੀ ਵੀਡੀਓ ਹੈ ਜਿਹੜੀ, ਜਿਵੇਂ ਕੱਲ ਮੈਂ ਤੁਹਾਨੂੰ ਸਾਰੇ ਬਾਹਾਂ ਦੇ ਡਿਜ਼ਾਈਨ ਦਿਖਾਏ ਸੀ ਬਹੁਤ ਸੋਹਣੇ ਸੋਹਣੇ, ਜਿਹੜੇ ਤੁਸੀਂ ਗਰਮੀਆਂ ਵਾਲੇ ਸੂਟਾਂ ਤੇ ਡਿਜ਼ਾਈਨ ਕਰ ਸਕਦੇ ਹੋ, ਕੱਲ ਵਾਲੇ ਵਲੌਗ ਦੇ ਵਿੱਚ ਦਿਖਾਏ ਸੀ। ਤੇ ਹੁਣ ਆਪਾਂ ਅੱਜ ਨਵੇਂ ਵਲੌਗ ਦੇ ਵਿੱਚ ਆਏ ਆ। ਇਹਦੇ ਵਿੱਚ ਮੈਂ ਤੁਹਾਨੂੰ ਨਾਲ ਨਾਲ ਬਾਹਾਂ ਦੇ ਡਿਜ਼ਾਈਨ ਵੀ ਇੱਕ ਵਾਰੀ ਰਿਪੀਟ ਵੀ ਕਰ ਦੂੰਗੀ, ਬਟ ਇਹਦੇ ਵਿੱਚ ਮੇਨ ਜਿਹੜੀ ਚੀਜ਼ ਆਪਾਂ ਅੱਜ ਰੱਖੀ ਆ, ਉਹ ਰੱਖੀ ਹੈ ਕਿ ਕਾਟਨ ਵਾਲੇ ਸੂਟਾਂ ਤੇ, ਜੇ ਤੁਸੀਂ ਗਰਮੀਆਂ ਦੇ ਵਿੱਚ ਪਾਉਣ ਵਾਲੇ ਸੂਟਾਂ ਤੇ NECK ਡਿਜ਼ਾਈਨ, ਕਈ ਵਾਰ ਹੁੰਦਾ ਵੀ ਆਪਾਂ ਨੂੰ ਡਿਜ਼ਾਈਨ ਲੱਭਦਾ ਨਹੀਂ ਹੁੰਦਾ, ਜੇ ਆਪਾਂ ਨੂੰ ਵੀਡੀਓ ਮਿਲ ਜੇ ਤਾਂ ਜ਼ਿਆਦਾ ਬੈਟਰ ਹੁੰਦਾਗਾ ਵੀ ਆਪਾਂ ਨੂੰ ਉਦਾਂ ਦੀ ਵੀਡੀਓ ਮਿਲ ਜੇ। ਤਾਂ ਹਾਂਜੀ, ਜ਼ਿਆਦਾ ਸਮਾਂ ਨਾ ਲੈਂਦੇ ਹੋਏ ਆਪਾਂ ਕਰਦੇ ਹਾਂ ਆਪਣੀ ਵੀਡੀਓ ਸਟਾਰਟ। ਸਭ ਤੋਂ ਪਹਿਲਾਂ ਆਪਾਂ ਨੈਕ ਬਣਾਇਆ ਹੈਗਾ, ਇਦਾਂ ਤੁਸੀਂ ਲੇਸ ਲਗਾ ਸਕਦੇ ਹੋ ਗਲੇ ਤੇ। ਇਹ ਲੇਸ ਆ ਜਿਹੜੀ, ਇਹ ਗਲਾ ਪਲਟਾ ਕੇ ਲੱਗਦੀ ਆ, ਠੀਕ ਆ? ਤਾਂ ਉਦਾਂ ਤੁਸੀਂ ਲਗਾ ਸਕਦੇ ਹੋ ਗੁੰਮ ਲੇਸ, ਠੀਕ ਹੈ? ਇਹਦੇ ਨਾਲ ਮੈਂ ਤੁਹਾਨੂੰ ਬਾਹਾਂ ਦੀ ਡਿਜ਼ਾਈਨਿੰਗ ਵੀ ਦਿਖਾ ਸਕਦੀ ਹਾਂ। ਜੁਆਇੰਟਰ ਪਾ ਕੇ, ਠੀਕ ਹੈ, ਜੁਆਇੰਟਰ ਪਾ ਕੇ ਇਸ ਤੋਂ ਬਾਅਦ ਦੱਬ ਕੇ ਲੇਸ ਲਗਾਈ ਆ। ਇਹ ਵਾਲਾ ਨੈਕ ਵੀ ਤੁਸੀਂ ਗਰਮੀ ਵਾਲੇ ਸੂਟ ਤੇ ਬਹੁਤ ਹੀ ਸੋਹਣੇ ਤਰੀਕੇ ਨਾਲ ਤਿਆਰ ਕਰਵਾ ਸਕਦੇ ਹੋ। ਸਿੰਪਲ ਦਾ ਸਿੰਪਲ ਹੈ, ਜਿਵੇਂ ਘਰ ਵਾਲਾ ਘਰੇ ਪਾਉਣ ਵਾਲਾ ਸੂਟ ਆ, ਉਹ ਜਮਾਂ ਪਲੇਨ ਵੀ ਨਹੀਂ ਰਹੂਗਾ ਤੇ ਤੁਸੀਂ ਡਿਜ਼ਾਈਨਿੰਗ ਕਰ ਸਕਦੇ ਹੋ, ਠੀਕ ਹੈ? ਪਹਿਲਾ ਡਿਜ਼ਾਈਨ। ਸੈਕੰਡ ਡਿਜ਼ਾਈਨ ਹੈਗਾ ਜੀ, ਇਦਾਂ ਤੁਸੀਂ ਜਿਹੜੀ ਬੁਕਰਮ ਆ, ਠੀਕ ਹੈ, ਇਦਾਂ ਕੱਟ ਵਰਕ ਵਾਲੀ ਬੁਕਰਮ ਪਾ ਕੇ ਗਲਾ ਕੱਟ ਵਰਕ ਹੋ ਜਾਊਗਾ। Then ਫਿਰ ਇਹਦੇ ਸਾਈਡ ਤੇ ਲੇਸ ਲਗਾ ਕੇ ਵਿੱਚ ਇਹਦੇ ਆਪਾਂ ਸੂਟ ਨਾਲ ਦੇ ਬਟਨ ਮੜ ਕੇ ਲਗਾ ਸਕਦੇ ਹਾਂ, ਠੀਕ ਹੈ? ਇਹਦਾ ਬਾਹਾਂ ਦਾ ਡਿਜ਼ਾਈਨ ਵੀ ਮੈਂ ਤੁਹਾਨੂੰ ਕੱਲ ਦਿਖਾਇਆ ਸੀ ਇਸ ਤਰੀਕੇ ਦਾ ਵੀ ਇਹਦਾ ਬਾਹਾਂ ਦਾ ਡਿਜ਼ਾਈਨ ਬਣਿਆ ਹੋਇਆ। ਇਹ ਵੀ ਤੁਸੀਂ ਬੁਕਰਮ ਗੋਲ ਕੱਟ ਕੇ ਬੁਕਰਮ, ਠੀਕ ਆ, ਮੂਹਰੇ ਬੁਕਰਮ ਪਾਉਣੀ ਆ, ਪੈਚ ਲਗਾਉਣਾ ਸਲਵਾਰ ਨਾਲ ਦਾ ਤੇ ਆ ਬੋ ਲਾਉਣਾ ਦਾ ਸ਼ਰਟ ਨਾਲ ਦਾ। ਹਾਂਜੀ, ਤੀਸਰਾ ਡਿਜ਼ਾਈਨ, ਠੀਕ ਹੈ, ਇਹਦੇ ਵਿੱਚ ਕੀ ਹੈ, ਤੁਸੀਂ ਵੀ ਸ਼ੇਪ ਨੈਕ ਬਣਾਉਣਾਗਾ, ਠੀਕ ਹੈ? ਥੋੜਾ ਛੋਟਾ ਬਣਦਾ ਹੁੰਦਾ ਇਹ, ਗਲਾ ਵੱਡਾ ਨਹੀਂ ਬਣਦਾ ਹੁੰਦਾ। ਪੰਜ ਇੰਚ ਦਾ ਗਲਾ ਬਣਾ ਕੇ then ਇਹਦੇ ਉੱਤੇ ਤੁਸੀਂ ਮੜਕੇ ਬਟਨ ਲਗਾ ਸਕਦੇ ਹੋ, ਫੱਟੀ ਲਗਾ ਕੇ, ਠੀਕ ਹੈ, ਤੁਹਾਡੀ ਚੁਆਇਸ ਆ। ਜਿੱਦਾਂ ਇਹਦਾ ਇਹਦੀ ਵੀ ਜਿਹੜੀ ਬਾਂਹ ਗੀ, ਉਹ ਵੀ ਬਹੁਤ ਸੋਹਣਾ ਕੱਲਾ ਮੂਹਰੇ ਕਫ ਲਗਾ ਕੇ ਉਹਦੇ ਉੱਤੇ ਬਟਨ ਮੜਕੇ ਲਗਾਏ ਹੋਏ ਆ। ਗਲੇ ਦੀ ਤੇ ਬਾਹਾਂ ਦੀ ਬਹੁਤ ਸੋਹਣੀ ਡਿਜ਼ਾਈਨਿੰਗ ਕੀਤੀ ਹੋਈ ਆ, ਬਹੁਤ ਸੋਹਣੀ ਡਿਜ਼ਾਈਨਿੰਗ ਬਣ ਸਕਦੀ ਆ, ਇਹ ਵੀ ਤੁਸੀਂ ਬਣਾ ਸਕਦੇ। ਇਸ ਤੋਂ ਬਾਅਦ ਆ ਗਿਆ ਜੀ, ਇਦਾਂ ਤੁਸੀਂ ਫੱਟੀ ਲਗਾਉਣੀ ਆ ਸੂਟ ਦੇ ਉੱਪਰ, ਠੀਕ ਹੈ? ਦੋਨੇ ਪਾਸੇ ਜਿਹੜੀ ਲੇਸ ਹੈ ਉਹ ਆਪਾਂ ਦਬਾ ਕੇ ਲਗਾਉਣੀ ਆ। ਦਬਾ ਕੇ ਲੇਸ ਲਗਾਉਣ ਤੋਂ ਬਾਅਦ ਗੋਲ ਗਲੇ ਦੇ ਨਾਲ ਹੀ ਇਹ ਕੁੜਤਾ ਗਾ, ਕੁੜਤੇ ਦਾ ਤੁਸੀਂ ਇਦਾਂ ਦਾ ਨੈਕ ਬਣਾ ਸਕਦੇ ਹੋ, ਚਾਹੇ ਸੂਟ ਦਾ ਬਣਾ ਲਓ, ਉਹ ਤੁਹਾਡੀ ਚੁਆਇਸ ਆ। ਤੇ ਵਿੱਚ ਆਪਾਂ ਜੇ ਮੜਕੇ ਬਟਨ ਨਹੀਂ ਲਾਉਣੇ ਤਾਂ ਆਪਾਂ ਨੂੰ ਰੈਡੀਮੇਡ ਬਟਨ ਮਿਲ ਜਾਂਦੇ ਆ ਬਣੇ ਬਣਾਏ ਸੂਟ ਨਾਲ ਦੇ, ਕਿਸੇ ਵੀ ਨਾਲ ਦੇ, ਉਹ ਤੁਸੀਂ ਲੈ ਕੇ ਪੰਜ ਛੇ ਬਟਨ ਆਪਦੇ ਲਗਾ ਸਕਦੇ ਹੋ। ਬਹੁਤ ਸੋਹਣਾ ਡਿਜ਼ਾਈਨ ਤਿਆਰ ਹੁੰਦਾ, ਨਾਲੇ ਬਾਹਾਂ ਦਾ ਤੇ ਨਾਲੇ ਨੈਕ ਦਾ, ਕਾਟਨ ਦੇ ਸੂਟਾਂ ਤੇ।
ਹਾਂਜੀ, ਇਸ ਤੋਂ ਬਾਅਦ ਤੁਸੀਂ ਆਹ NECK ਡਿਜ਼ਾਈਨ ਵੀ ਦੇਖਿਆ ਹੋਣਾ। ਇਹ ਤੁਸੀਂ ਜਿਹੜੀ ਲੇਸ ਆ ਇਹ ਉੱਪਰ ਧਰ ਕੇ ਲੱਗ ਜੂਗੀ, ਛੋਟਾ ਜੁਆਇੰਟਰ ਹੁੰਦਾ ਇਹ, ਇਹ ਉੱਪਰ ਧਰ ਕੇ ਲੱਗ ਜੂਗਾ ਦੋਨੇ ਪਾਸਿਓਂ, ਬੀ ਸ਼ੇਪ ਨੈਕ ਨਾਲ ਬਣੂਗਾ ਇਹ ਡਿਜ਼ਾਈਨ, ਠੀਕ ਹੈ। Then ਇਸ ਦੇ ਉੱਪਰ ਸੂਟ ਨਾਲ ਦੇ ਤੁਸੀਂ ਮੜ ਕੇ ਬਟਨ ਲਗਾ ਸਕਦੇ ਹੋ। ਬਹੁਤ ਸੋਹਣਾ ਡਿਜ਼ਾਈਨ ਹੈ ਇਹ ਵੀ ਗਲੇ ਦਾ, ਇਹ ਬਣਵਾ ਸਕਦੇ ਹੋ ਤੁਸੀਂ। ਇਸ ਤੋਂ ਬਾਅਦ ਤੁਸੀਂ ਸਲਵਾਰ ਨਾਲ ਦਾ ਪੈਚ ਲਗਾਉਣਾ ਗਾ, ਠੀਕ ਹੈ। ਉਹਦੇ ਵਿੱਚ ਪਾਉਣੀਆਂ ਨੇ ਪਿੰਟੈਕਸ, ਠੀਕ ਹੈ। ਉਹਦੇ ਵਿੱਚ ਪਿੰਟੈਕਸ ਪੈ ਜਾਣਗੀਆਂ ਦੋਨੇ ਸਾਈਡ, ਸਲਵਾਰ ਨਾਲ ਦਾ ਕੱਪੜਾ ਲੱਗ ਜੂਗਾ। Then ਇਸ ਤੋਂ ਬਾਅਦ ਉਹਦੇ ਦਬਾ ਕੇ ਲਾਉਣੀ ਆ ਲੈਸ, ਦੋਨੇ ਪਾਸੇ ਲੈਸ ਦਬਾ ਕੇ ਲਗਾ ਸਕਦੇ ਹੋ। ਇਹ ਵਾਲਾ ਡਿਜ਼ਾਈਨ ਵੀ ਹੈ ਜਿਹੜਾ ਕਾਟਨ ਦੇ ਸੂਟਾਂ ਤੇ ਬਹੁਤ ਸੋਹਣਾ ਲੱਗਦਾ ਵਾ, ਇਹ ਵੀ ਤੁਸੀਂ ਗਰਮੀ ਵਾਲੇ ਸੂਟਾਂ ਤੇ ਵਧੀਆ ਡਿਜ਼ਾਈਨ ਬਣਾ ਸਕਦੇ ਹੋ। ਉਸ ਤੋਂ ਬਾਅਦ ਆ ਗਿਆ ਇਹ ਵੀ ਜਿਹੜੀ ਲੈਸ ਹੈ ਇਹ ਦਬਾ ਕੇ ਲੱਗਦੀ ਆ। ਬਸ ਇਹਦਾ ਕੀ ਆ ਵੀ ਆਪਾਂ ਜਿਹੜੀ ਨਾਰਮਲ ਫੱਟੀ ਲਗਾਉਣੇ ਹੁੰਦੇ ਆ, ਇਹ ਥੋੜੀ ਜਿਹੀ ਉੱਪਰੋਂ ਪਤਲੀ, ਨੀਚੇ ਥੋੜੀ ਚੌੜੀ ਫੱਟੀ ਲਗਾ ਕੇ ਆਪਾਂ ਇਹ ਗਲਾ ਜਿਹੜਾ ਹੈਗਾ ਉਹ ਤਿਆਰ ਕਰ ਸਕਦੇ ਹਾਂ। ਇਹਦੇ ਤੇ ਬਟਨ ਲਾ ਸਕਦੇ ਹਾਂ। ਇਹ ਬਟਨ ਮੈਂ ਚੇਂਜ ਕਰਵਾਇਆ, ਮੜਕੇ ਲਵਾਇਆ ਹੁਣ। ਪਹਿਲਾਂ ਇਹ ਬਟਨ ਲਗਾਤੇ ਸੀ ਬਟ ਇਹ ਸਹੀ ਨਹੀਂ ਲੱਗ ਰਹੇ ਸੀ ਇਹ ਗਲੇ ਦੇ ਡਿਜ਼ਾਈਨ ਨਾਲ, ਠੀਕ ਹੈ। ਇਹ ਵਾਲਾ NECK ਡਿਜ਼ਾਈਨ ਆ ਵੀ ਤੁਸੀਂ ਬਣਾ ਸਕਦੇ ਹੋ। ਇਸ ਤੋਂ ਬਾਅਦ ਆ ਗਿਆ ਜੀ ਇਦਾਂ ਦੱਬ ਕੇ ਪਾਈਪਿੰਗ ਲਾਉਣੀ ਹੈ ਦੋਨੋਂ ਤਰਫ ਫੱਟੀ ਬਣਾ ਕੇ, ਠੀਕ ਹੈ। ਵਿਚਕਾਰ ਦੋਨੋਂ ਤਰਫ ਦੱਬ ਕੇ ਪਾਈਪਿੰਗ ਲਗਾ ਕੇ ਦੋਨੇ ਪਾਸੇ ਬਟਨ ਲਗਾ ਸਕਦੇ ਹਾਂ ਆਪਾਂ, ਜੋੜੀ ਬਣਾ ਕੇ ਬਟਨ ਦੀ ਲਗਾ ਸਕਦੇ ਹਾਂ। ਜਿਵੇਂ ਗਲਾ NECK ਡਿਜ਼ਾਈਨ ਆ ਸੇਮ ਬਣਿਆ ਹੋਇਆ, ਆ ਵੀ ਸੇਮ ਬਣਿਆ ਹੋਇਆ, ਇਹ ਤੇ ਸਿੰਗਲ ਬਟਨ ਲੱਗੇ ਆ, ਇਹ ਤੇ ਡਬਲ ਬਟਨ ਲੱਗੇ ਆ। ਬਟਨ ਇਹ ਤੇ ਮੜਕੇ ਲਾਏ ਆ, ਬਟਨ ਇਹ ਤੇ ਮੜਕੇ ਲਾਏ। ਆਪਣੀ ਆਪਣੀ ਚੁਆਇਸ ਆ, ਜਿੱਦਾਂ ਤੁਸੀਂ ਲਾਉਣਾ ਚਾਹੁੰਦੇ ਹੋ ਤੁਹਾਡੀ ਚੁਆਇਸ ਆ। ਜਿਵੇਂ ਗਲਾ ਆ ਵੀ ਸੇਮ ਬਣਾਇਆਗਾ, ਬਸ ਇਹ ਆਪਾਂ ਗੋਲ ਬਣਾਤਾ, ਠੀਕ ਹੈ। ਬਟਨ ਇਹ ਤੇ ਆਪਾਂ ਸਿੰਗਲ ਲਾਇਆ, ਉਹ ਤੇ ਆਪਾਂ ਇਹ ਡਬਲ ਲਾਇਆ ਇੱਕ ਇੱਕ ਕਰਕੇ ਇਦਾਂ, ਇਹ ਤੇ ਆਪਾਂ ਸਿੰਗਲ ਲਾਇਆ, ਉਹ ਤੁਹਾਡੀ ਚੁਆਇਸ। ਇਸ ਤੋਂ ਬਾਅਦ ਆਹ ਵਾਲਾ ਡਿਜ਼ਾਈਨ ਆ ਗਿਆ ਨੈਕ ਦਾ, ਇਹ ਵੀ ਬਣਾ ਸਕਦੇ ਹੋ ਤੁਸੀਂ। ਸੈਂਟਰ ਦੇ ਵਿੱਚ ਬਰੀਕ ਲੈਸਾਂ ਕੱਢ ਸਕਦੇ ਹੋ ਕਾਟਨ ਵਾਲੇ ਸੂਟਾਂ ਦੇ, ਠੀਕ ਹੈ। ਪਾਸੇ ਤੇ ਕੋਈ ਮੋਟੀ ਲੇਸ ਕੱਢ ਸਕਦੇ ਹੋ। ਇਦਾਂ ਜਿਹੜਾ ਨੈਕ ਆ ਇਹ ਬਹੁਤ ਸੋਹਣਾ ਤਿਆਰ ਹੁੰਦਾ ਵਾ। ਤਾਂ ਇਹ ਸਾਰੇ ਆਪਣੇ ਨੈਕ ਦੇ ਡਿਜ਼ਾਈਨ ਸੀਗੇ ਜਿਹੜੇ ਗਰਮੀਆਂ ਵਾਲੇ ਸੂਟਾਂ ਤੇ ਤੁਸੀਂ ਬਣਾ ਸਕਦੇ ਹੋ, ਠੀਕ ਹੈ। ਕਿਸੇ ਨੂੰ ਵੀ ਜੇ ਕੋਈ ਹੋਰ ਡਾਊਟ ਆ ਤਾਂ ਕਮੈਂਟ ਕਰ ਸਕਦੇ ਹੋ। ਹੋਰ ਵੀ ਕਾਫੀ ਸਾਰੇ ਆਪਣੇ ਨੈਕ ਦੇ ਡਿਜ਼ਾਈਨ ਆ ਜਿਹੜੇ ਉਹ ਬਣ ਰਹੇ ਨੇ, ਜਿੱਦਾਂ ਜਿੱਦਾਂ ਬਣੀ ਜਾਣਗੇ ਮੈਂ ਤੁਹਾਨੂੰ ਦਿਖਾਈ ਜਾਊਂਗੀ। ਇੱਕ ਸੂਟ ਰਹਿ ਗਿਆ, ਉਹਦਾ ਵੀ ਦਿਖਾ ਦਿੰਦੀ ਹਾਂ। ਇੱਧਰ ਗਿਆ ਕਾਟਨ ਦਾ ਸੂਟ ਮੇਰਾ ਪਾਇਆ ਹੋਇਆ ਸੀ ਤੇ ਲੱਭੀ
ਕਿਹੜਾ ਵਾਲਾ ਦੀਦੀ?
ਵਾਈਟ ਜਾਂ ਵਾਈਟ ਜਿਹਾ ਵਾਈਟ ਜਿਹਾ।
ਕੱਟ ਵਰਕ ਵਾਲਾ ਸੀ ਗ੍ਰੀਨ ਜਾਂ ਇੱਥੇ ਹੀ ਪਿਆ ਗਾ ਉੱਪਰ ਚਿੱਟੇ ਲਿਫਾਫੇ ਦੇ ਨੀਚੇ ਦੇਖੋ।
ਹਾਂ, ਆ ਪਿਆ ਮੇਰੇ।
ਚੱਲੀ ਜਾਂਦੀ ਹੈ। ਹਾਂਜੀ, ਇਸ ਤੋਂ ਬਾਅਦ ਆਹ ਸੂਟ, ਜਿਵੇਂ ਤੁਸੀਂ ਪਿਆਰ ਬਹੁਤ ਦਿੱਤਾ ਸੀ ਆਹ ਵਾਲੇ ਸੂਟ ਨੂੰ ਵੀ। ਇਹਦਾ ਕੀ ਹੈ, ਤੁਸੀਂ ਵਰਕ ਕਰਵਾ ਸਕਦੇ ਹੋ ਇਦਾਂ, ਕੋਈ ਵੀ ਵਰਕ ਕਰਵਾ ਕੇ ਗਲੇ ਤੇ ਉਹਦੇ ਆਸੇ-ਪਾਸੇ ਲੈਸ ਲਾ ਦਿਓ। ਇਹ ਡਿਜ਼ਾਈਨ ਵੀ ਬਹੁਤ ਸੋਹਣਾ ਲੱਗਦਾ। ਬਾਕੀ ਨੈਕ ਵਾਲੇ ਵਰਕ ਵੀ ਮੈਂ ਤੁਹਾਡੇ ਨਾਲ ਕਾਟਨ ਵਾਲੇ ਸ਼ੇਅਰ ਕਰੂੰਗੀ। ਇੱਕ ਮੇਰਾ ਆਹ ਸੂਟ ਵੀ ਪਿਛਲੀਆਂ ਗਰਮੀਆਂ ਦਾ ਸੇਲ ਵੀ ਵਾਲਾ ਹੋਇਆ ਸੀਗਾ, ਠੀਕ ਹੈ। ਇਹਦਾ ਪੈਚ ਲਗਾ ਕੇ ਸੂਟ ਨਾਲ ਦਾ ਲੇਸ ਕੱਢਣੀ ਹੈ ਚਾਰੇ ਪਾਸੇ, ਛੋਟਾ ਪੈਚ ਲਗਾਉਣਾ ਤੇ ਇੱਥੋਂ ਤੱਕ ਮੜਕੇ ਬਟਨ ਲਗਾਉਣਾ। ਇਹ ਡਿਜ਼ਾਈਨ ਵੀ ਬਹੁਤ ਚੱਲਿਆ ਸੀਗਾ। ਇਹਦੀ ਬਾਂਹ ਦਾ ਡਿਜ਼ਾਈਨ ਵੀ ਤੁਹਾਨੂੰ ਮੈਂ ਚੈੱਕ ਕਰਵਾ ਸਕਦੀ ਹਾਂ। ਨੀਚੇ ਪੈਚ ਲੱਗਿਆ ਹੋਇਆਗਾ, ਉੱਪਰ ਕੱਟ ਵਰਕ ਵਾਲਾ ਆਪਾਂ ਲੇਸ ਲਗਾ ਕੇ ਨਾਲ ਲੇਸ ਮੈਂਸ਼ਨ ਕਰਕੇ ਇਹ ਵਾਲਾ ਡਿਜ਼ਾਈਨ ਵੀ ਤੁਸੀਂ ਤਿਆਰ ਕਰਵਾ ਸਕਦੇ ਹੋ, ਠੀਕ ਹੈ। ਇਦਾਂ ਦੇ NECK ਡਿਜ਼ਾਈਨ ਆਪਣੇ ਕੋਲ ਹੋਰ ਵੀ ਕਾਫੀ ਰੈਡੀ ਹੋ ਰਹੇ ਆ। ਜਿੱਦਾਂ ਜਿੱਦਾਂ ਤੁਸੀਂ ਵੀਡੀਓਜ਼ ਦੇਖੀ ਜਾਓਗੇ, ਠੀਕ ਹੈ, ਤੇ ਉਦਾਂ ਉਦਾਂ ਮੈਂ ਤੁਹਾਡੇ ਨਾਲ ਸ਼ੇਅਰ ਕਰੀ ਜਾਊਂਗੀ, ਠੀਕ ਹੈ। ਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖਿਆ ਕਰੋ। ਵਧੀਆ ਵਧੀਆ ਜਿਹੜੇ ਤੁਹਾਡੇ ਸਾਹਮਣੇ ਜਿਵੇਂ ਜਿਵੇਂ ਸੂਟ ਰੈਡੀ ਹੋਇਆ ਕਰਨਗੇ, ਉਵੇਂ ਉਵੇਂ ਸ਼ੇਅਰ ਕਰ ਦਿਆ ਕਰਾਂਗੇ। ਆਹ NECK ਡਿਜ਼ਾਈਨ ਸੀਗੇ ਜਿਹੜੇ ਗਰਮੀਆਂ ਵਾਲੇ ਸੂਟ ਤੇ ਤੁਸੀਂ ਇਸ ਤਰ੍ਹਾਂ ਦੇ ਬਣਾ ਸਕਦੇ ਹੋ NECK ਡਿਜ਼ਾਈਨ, ਠੀਕ ਹੈ ਜੀ। Thank you. ਲਓ ਬਈ ਗਾਇਸ, ਇਹ ਸੀਗੇ, ਠੀਕ ਹੈ, NECK ਡਿਜ਼ਾਈਨ ਜਿਹੜੇ ਮੈਨੂੰ ਇਦਾਂ ਸੀਗਾ ਮੈਂ ਸਾਰੇ ਤੁਹਾਡੇ ਨਾਲ NECK ਡਿਜ਼ਾਈਨ ਹੈ ਜਿਹੜੇ ਉਹ ਸ਼ੇਅਰ ਕਰਦਾ। ਬਾਕੀ ਕਲੋਜ਼ ਤੋਂ ਵੀ ਮੈਂ ਤੁਹਾਨੂੰ ਫੋਟੋ ਦਿਖਾ ਦਿੰਦੀ ਆ ਸਾਰਿਆਂ ਦੀਆਂ। ਫਸਟ ਆ ਸੀਗਾ, ਠੀਕ ਹੈ, ਤੇ ਸੈਕੰਡ ਆ ਰਿਹਾ ਬਾਈ, ਥਰਡ, ਫੋਰਥ, ਫਿਫਥ,
ਦੀਦੀ, ਫਿਲਹਾਲ ਕੱਲਾ ਉਹ ਪੋਲੀਥੀਨ ਹੀ ਭੇਜਣਾ।
ਸਿਕਸਥ। ਕਰਨੇ ਆ ਪੈਕ, ਭੇਜਣੇ ਨੇ ਕੋਰੀਅਰ। ਸੈਵਨਥ, ਐਨੇ ਹਾਂ ਭੇਜ ਦੋ ਫਿਰ ਇੱਕ ਵਾਰੀ।
ਉਹ ਪੈਕ ਕਰਕੇ ਰੱਖ ਲੈਣਗੇ, ਕੱਲ ਨੂੰ ਫੜਾਇਆ ਆਇਓ।
ਏਟਥ, ਨਾਈਨਥ।
ਦੀਦੀ, ਵੀਰੇ ਕਹਿੰਦੇ ਕੈਸ਼।
ਦੇ ਦੋ ਕੈਸ਼। ਟੈਂਥ ਤੇ ਇਲੈਵਨ, ਗਿਆਰਾਂ ਡਿਜ਼ਾਈਨ ਹੋ ਗਏ। ਇਲੈਵਨ।
ਕਿੰਨੇ ਦੇਣੇ ਆ?
ਪੁੱਛ ਲਾ ਪੁੱਤ ਵੀਰੇ ਨੂੰ।
ਵੀਰੇ, ਕਿੰਨੇ ਲੈਣੇ ਆ?
ਬਾਰਾਂ, ਟੋਟਲ ਬਾਰਾਂ ਡਿਜ਼ਾਈਨ ਮੈਂ ਤੁਹਾਨੂੰ ਦਿਖਾਏ ਹੈਗੇ, ਠੀਕ ਹੈ। ਬਾਰਾਂ ਡਿਜ਼ਾਈਨ ਮੈਂ ਤੁਹਾਨੂੰ ਦਿਖਾਤੇ ਆ। ਆਹ ਨਹੀਂ ਪਤਾ ਮੈਂ ਤੁਹਾਨੂੰ ਦਿਖਾਇਆ ਕਿ ਨਹੀਂ ਦਿਖਾਇਆ, ਸੌਰੀ, ਸ਼ਾਇਦ ਨਾ ਦਿਖਾਇਆ ਹੋਵੇ ਤਾਂ ਦਿਖਾ ਦਿੰਦੀ ਹਾਂ। ਤੇ ਬਾਕੀ ਕੁਛ ਕੁ ਜਿਹੜੇ ਸੂਟ ਨੇ ਉਹ ਮੇਰੇ ਸੇਲ ਹੋ ਗਏ, ਕੋਰੀਅਰ ਹੋ ਕੇ ਚਲੇ ਗਏ, ਜਿਨ੍ਹਾਂ ਦੇ ਡਿਫਰੈਂਟ ਡਿਫਰੈਂਟ ਨੈਕ ਬਣੇ ਹੋਏ ਸੀਗੇ। ਰੈੱਡ ਸੂਟ ਰਹਿੰਦਾ ਗਾ, ਹਨਾ? ਇਹਦਾ ਨੈਕ ਵੀ ਮੈਂ ਤੁਹਾਨੂੰ ਸ਼ੋਅ ਕਰ ਹੀ ਦਵਾਂ। ਇਹਦਾ ਨੈਕ ਰਹਿ ਗਿਆ ਸੀਗਾ, ਯਾਦ ਆ ਜਾਂਦਾ ਇਦਾਂ, ਕਈ ਵਾਰ ਮੈਂ ਭੁੱਲ ਵੀ ਜਾਂਦੀ ਹਾਂ, ਤਾਂ ਵੀ ਚੱਕਰ ਪੈ ਜਾਂਦਾ ਵਾ। ਦੇਖੋ ਜੀ, ਆਹ ਵਾਲਾ ਡਿਜ਼ਾਈਨ ਵੀ ਤੁਸੀਂ ਬਣਾ ਸਕਦੇ ਹੋ, ਠੀਕ ਹੈ।
ਹਾਂਜੀ, ਟੋਟਲ ਮੈਨੂੰ ਲੱਗਦਾ ਤੇਰਾਂ ਚੌਦਾਂ ਡਿਜ਼ਾਈਨ ਨੇ NECK ਦੇ ਜਿਹੜੇ ਮੈਂ ਤੁਹਾਨੂੰ ਅੱਜ ਸ਼ੋਅ ਕੀਤੇ ਆ। ਚੌਦਾਂ ਦੇ ਵਿੱਚੋਂ ਜੋ ਵੀ ਤੁਹਾਨੂੰ ਪਸੰਦ ਆਉਂਦਾ, ਤੁਸੀਂ ਉਹ ਵਾਲਾ NECK ਡਿਜ਼ਾਈਨ ਆ ਜਿਹੜਾ ਉਹ ਬਣਾ ਸਕਦੇ ਹੋ, ਠੀਕ ਹੈ, ਜਿਹੜਾ ਵੀ ਤੁਹਾਨੂੰ ਪਸੰਦ ਆਉਂਦਾ। ਇੱਕ ਅੱਧਾ ਹੋਰ ਮੈਨੂੰ ਯਾਰ ਇਹਦੇ ਨਾਲ ਦਾ ਹੀ ਬਹੁਤ ਸੋਹਣਾ NECK ਡਿਜ਼ਾਈਨ ਬਣਿਆ ਹੋਇਆ ਸੀ, ਉਹ ਵੀ ਮੈਂ ਕੱਢ ਕੇ ਤੁਹਾਨੂੰ ਦਿਖਾ ਦਿੰਦੀ ਹਾਂ। ਸ਼ਾਇਦ ਸ਼ਰਟ ਹੀ ਹੈ ਮੈਨੂੰ ਲੱਗਦਾ। ਲਓ ਜੀ, ਲਓ ਲਓ ਲਓ, ਆ ਲਓ ਲਓ, ਇੱਕ ਹੋਰ ਲੱਭ ਗਿਆ। ਦੇਖੋ, ਐਦਾਂ ਮੋਟੀ ਲੇਸ ਤੁਸੀਂ ਇੱਥੇ ਧਰ ਕੇ, ਠੀਕ ਹੈ, ਦੋ ਦੋ ਬਟਨ ਸੂਟ ਦੇ ਵਿੱਚੋਂ ਕਲਰ ਦੇ ਅਕੋਰਡਿੰਗ ਲਗਾ ਸਕਦੇ ਹੋ। ਬਹੁਤ ਸੋਹਣਾ NECK ਡਿਜ਼ਾਈਨ ਇਹ ਵੀ ਤਿਆਰ ਹੁੰਦਾ। ਟੋਟਲ ਮੈਂ ਤੁਹਾਨੂੰ ਪੰਦਰਾਂ ਡਿਜ਼ਾਈਨ ਦਿਖਾਤੇ, ਠੀਕ ਹੈ, ਸਿਰਫ ਗਲਿਆਂ ਗਲਿਆਂ ਦੇ ਕਾਟਨ ਦੇ ਸੂਟਾਂ ਦੇ ਜਿਹੜੇ ਤੁਸੀਂ ਬਣਾ ਸਕਦੇ ਹੋ, ਠੀਕ ਹੈ। ਇਹਨਾਂ ਚੋਂ ਕੋਈ ਵੀ ਤੁਸੀਂ ਬਣਾਓਗੇ ਬਹੁਤ ਸੋਹਣਾ ਲੱਗੂਗਾ, ਕੋਈ ਤੁਹਾਡੇ ਨਿੰਦੂਗਾ ਨਹੀਂ ਗਲੇ ਦਾ ਡਿਜ਼ਾਈਨ। ਜਿਹੜੇ ਨਵੇਂ ਨੇ, ਜਿਨ੍ਹਾਂ ਨੂੰ ਬਣਾਉਣਾ ਆਉਂਦਾ, ਉਹਨਾਂ ਨੂੰ ਵੀ ਚਲੋ ਆਈਡੀਆ ਮਿਲ ਜਾਂਦਾ ਇੱਕ ਤਰ੍ਹਾਂ ਦਾ, ਠੀਕ ਹੈ। ਆਹ NECK ਡਿਜ਼ਾਈਨ ਵੀ ਬਹੁਤ ਸੋਹਣਾ ਬਣਿਆ ਹੋਇਆ ਹੈਗਾ, ਬਹੁਤ ਪਿਆਰਾ ਬਣਿਆ ਹੋਇਆ ਹੈਗਾ।
ਇਹ ਕਿਸ ਨੇ ਪਾਇਆ ਵੀ ਨਹੀਂ ਨਾ ਸੂਟ?
ਨਾ, ਇਹ ਪਾਇਆ ਨਹੀਂ ਹੈਗਾ ਸੂਟ। ਇਹ ਕੋਈ ਕਲਾਇੰਟ ਸੂਟ ਦੇ ਗਿਆ ਸਟਿਚ ਕਰਨਾ ਬਾਈ, ਸਟਿਚ ਕੀਤਾ ਸਭ ਕੁਝ ਐਵਰੀਥਿੰਗ, ਮੁੜ ਕੇ ਉਹ ਕਲਾਇੰਟ ਟਰਾਈ ਕਰਨ ਹੀ ਨਹੀਂ ਆਇਆ। ਬਥੇਰੇ ਕੰਟੈਕਟ ਕੀਤੇ। ਜੇ ਕਿਸੇ ਨੇ ਆਹ ਸੂਟ ਬਾਏ ਕਰਨਾ ਕਾਟਨ ਦਾ ਤਾਂ ਕਰ ਸਕਦੇ ਹੋ। ਇਹਦੀ ਫਿਟਿੰਗ ਮੈਂ ਤੁਹਾਨੂੰ ਦੱਸ ਦਿੰਦੀ ਹਾਂ, ਫਿਟਿੰਗ ਦੱਸ ਦੇ ਪੁੱਤ ਇਹਦੀ। ਨਵਾਂ ਗਾ, ਜਮਾ ਫਰੈਸ਼ ਆ, ਕਿਉਂਕਿ ਇਸ ਤੋਂ ਬਾਅਦ ਇਹਦਾ ਡਿਜ਼ਾਈਨ ਪੁਰਾਣਾ ਹੋ ਜਾਣਾ, ਕੋਈ ਫਾਇਦਾ ਨਹੀਂ ਹੈਗਾ। ਉਹ ਮੁੜ ਕੇ ਆਏ ਨਹੀਂ ਹੈਗੇ ਲੈਣ। ਜੇ ਕਿਸੇ ਨੇ ਬਾਏ ਕਰਨਾ ਤਾਂ ਕਰ ਸਕਦੇ, ਕਿਉਂਕਿ ਹੁਣ ਇਹ ਤੇ ਮਿਹਨਤ ਵੀ ਕੀਤੀ ਆ। ਜਿਹੜੀ ਚੈਸਟ ਆ ਉਹ ਸਾਢੇ ਅਠਾਰਾਂ, ਸਾਢੇ ਅਠਾਰਾਂ ਤੋਂ ਵੱਧ ਹੀ ਆ ਪੂਰਾ ਚੈਸਟ, ਠੀਕ ਹੈ। ਤੇ ਜਿਹੜੀ ਕਮਰ ਹੈ ਉਹ ਸੋਲਾਂ ਗੀ। ਉਸ ਤੋਂ ਬਾਅਦ ਜਿਹੜੀ ਹਿੱਪ ਹੈ ਉਹ ਸਾਢੇ ਵੀਹ ਹੈ ਤੇ ਘੇਰ ਇੱਕੀ ਹੈ ਹਿੱਪ, ਸਾਢੇ ਵੀਹ ਜਾਂ ਇੱਕੀ ਹੋ ਸਕਦੀ ਹੈ ਹਿੱਪ, ਤੇ ਘੇਰਾ ਵੀ ਸਾਢੇ ਵੀਹ ਜਾਂ ਇੱਕੀ ਹੋਊਗਾ। ਕਾਟਨ ਦਾ ਸੂਟ ਆ, ਲੈਂਥ ਹੈਗੀ ਆ ਪੰਤਾਲੀ ਇੰਚ, ਪੰਤਾਲੀ ਇੰਚ ਤਿਆਰ ਲੈਂਥ ਆ। ਡਿਜ਼ਾਈਨ ਤੁਹਾਨੂੰ ਇਹਦਾ ਦਿਖਾ ਦਿੰਦੇ ਆ, ਡਿਜ਼ਾਈਨ ਦਿਖਾ ਦੇ ਪੁੱਤਰ। ਇਹ ਸਲਵਾਰ ਕਿੱਥੇ ਆ? ਸਲਵਾਰ ਤੇ ਵੀ ਲੇਸ ਲੱਗੀ ਹੋਈ ਆ। ਆਹ NECK ਡਿਜ਼ਾਈਨ ਚੈੱਕ ਕਰ ਲਓ, ਆਹ NECK ਡਿਜ਼ਾਈਨ ਆ, ਬਾਹਾਂ ਨੇ ਵੈਲ ਸ਼ੇਪ, ਬਸ ਆਹ ਡਿਜ਼ਾਈਨਿੰਗ ਹੋਈ ਹੋਈ ਹੈ ਇਹਦੇ ਸੂਟ ਤੇ। ਸਲਵਾਰ ਵੀ ਮੈਂ ਤੁਹਾਨੂੰ ਦਿਖਾ ਦਿੰਦੀ ਹਾਂ, ਸਲਵਾਰ ਇੱਥੇ ਪਈ ਸੀ ਵੀਰਪਾਲ, ਦੇਖੋ। ਲਓ ਬਈ, ਆਹ ਹੈਗੀ ਇਹਦੀ ਬਾਟਮ, ਸਟ੍ਰੇਟ ਬਾਟਮ ਬਣੀ ਹੋਈ ਆ। ਜਮਾ ਫਰੈਸ਼ ਪੀਸ ਆ, ਜਮਾ ਫਰੈਸ਼, ਕਿਸੇ ਨੇ ਨਹੀਂ ਪਾਇਆ ਹੋਇਆ ਇਹ। ਜੇ ਆਪਾਂ ਤੁਹਾਨੂੰ ਕਹਿ ਦਈਏ ਕਿ ਕਿਸੇ ਨੇ ਪਾਇਆ ਹੋਊਗਾ, ਫਰੈਸ਼ ਪੀਸ ਆ ਜਮਾ, ਸਟ੍ਰੇਟ ਬਾਟਮ ਬਣੀ ਹੋਈ ਆ। ਕਿੰਨੀ ਲੰਬਾਈ ਆ, ਪੂਰਾ ਪਿਓਰ ਕਾਟਨ ਦਾ ਕੱਪੜਾ ਹੈਗਾ, ਪੂਰਾ ਮੁਲਾਇਮ ਪਿਓਰ ਕਾਟਨ ਦਾ ਕੱਪੜਾ ਹੈਗਾ। ਦੁਪੱਟਾ ਨਹੀਂ ਹੈਗਾ, ਬਸ ਦੁਪੱਟਾ ਕਹੋਗੇ ਤਾਂ ਆਪਾਂ ਲਗਾ ਦਾਂਗੇ। ਉਨਤਾਲੀ ਇੰਚ ਤਿਆਰ ਆ ਸਲਵਾਰ, ਸਲਵਾਰ ਦੀ ਜਿਹੜੀ ਲੈਂਥ ਆ ਉਹ ਉਨਤਾਲੀ ਇੰਚ ਤਿਆਰ। ਕਿਸੇ ਨੇ ਵੀ ਇਹ ਸੂਟ ਬਾਏ ਕਰਨਾ ਤਾਂ ਬਾਹਠ ਅੱਠ ਸੌ ਇਕੱਤੀ ਸਤੱਤਰ ਇੱਕ ਸੌ ਸੱਤਰ ਤੇ ਤੁਸੀਂ ਮੈਸੇਜ ਕਰ ਸਕਦੇ ਹੋ, ਸੂਟ ਬਾਏ ਕਰ ਸਕਦੇ ਹੋ। ਇਹ ਸੀਗਾ ਆਪਣਾ ਅੱਜ ਦਾ ਬਲੌਗ। ਮਿਲਦੇ ਹਾਂ ਆਪਾਂ ਕੱਲ੍ਹ ਨੂੰ ਨੈਕਸਟ ਬਲੌਗ 'ਚ ਨੈਕਸਟ ਡਿਜ਼ਾਈਨਾਂ ਦੇ ਨਾਲ, ਠੀਕ ਹੈ ਜੀ। ਤਦ ਤੱਕ ਜੁੜੇ ਰਹੋ ਮੇਰੇ ਚੈਨਲ ਨਾਲ। ਬਾਏ ਬਾਏ, ਸਤਿ ਸ਼੍ਰੀ ਅਕਾਲ, ਖੁਸ਼ ਰਹੋ।